ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਤੇ। ਅੱਜ ਦੀ ਵੀਡੀਓ ਪਿੰਡ ਸੰਧੂ, ਜ਼ਿਲ੍ਹਾ ਬਠਿੰਡਾ ਜੀ। ਬਾਈ ਜੀ ਕੋਲ ਗਾਂ ਵਿਕਾਊ ਆ ਜੀ। ਠੀਕ ਹੈ ਜੀ। ਜੇ ਕਿਸੇ ਨੇ ਬਾਈ ਨੇ ਇਦਾਂ ਦੀ ਐਡ ਕਰਾਉਣੀ ਤਾਂ ਆਪਣਾ ਨੰਬਰ ਨੋਟ ਕਰੋ ਜੀ, ਪੰਜ ਸੱਤ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਪੰਜ ਜੀ। ਠੀਕ ਹੈ ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ ਗੁਰਜੀਤ ਰਾਏ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਹਾਂ ਜੀ ਜਾਣਕਾਰੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਦੱਸੋ ਜੀ ਆਪਣਾ।
ਨਾਮ ਮਨਿੰਦਰ ਬਾਈ, ਪਿੰਡ ਸੰਧੂ ਖੁਰਦ, ਜ਼ਿਲ੍ਹਾ ਬਠਿੰਡਾ ਬਾਈ, ਨੇੜੇ ਸ਼ਹਿਰ ਭਦੌੜ।
ਹਾਂਜੀ। ਹਾਂਜੀ। ਹਾਂਜੀ।
ਤੇ ਇੱਕ ਸਾਨੂੰ ਤਪਾ ਬਾਈ ਤੇ ਭਾਈ ਰੂਪਾ ਰਹਿ ਜਾਂਦਾ ਬਾਈ।
ਹਾਂਜੀ, ਠੀਕ ਹੈ ਜੀ। ਨੰਬਰ ਭਰਾ ਆਪਣਾ?
ਅੱਸੀ ਇੱਕ ਸੌ ਚੌਵੀ ਬਾਈ ਇਕਿਆਸੀ ਹਜ਼ਾਰ।
ਠੀਕ ਹੈ ਜੀ। ਹਾਂਜੀ ਬਈ, ਬੈੜ ਦੀ ਜਾਣਕਾਰੀ ਦਿਓ, ਕਿਵੇਂ ਸੂਏ ਆ, ਕੀ ਗੱਲਬਾਤ?
ਬੈੜ ਬਾਈ ਦੂਜਾ ਸੂਆ ਸੂੰਦੀ ਐ, ਕ੍ਰਾਸ ਬੈੜ ਆ, ਕ੍ਰਾਸ ਅੰਗ ਦੇ ਵਿੱਚ।
ਹਾਂਜੀ। ਠੀਕ ਹੈ ਜੀ।
ਹਾਂਜੀ ਹਾਂ।
ਠੀਕ ਹੈ ਜੀ। ਦੇਖ ਸਕਦੇ ਭਰਾ ਫੇਸ ਕੁਆਲਿਟੀ। ਦੁੱਧ ਵੀਰੇ ਪਿਛਲੇ ਸੂਏ ਕਿੰਨੇ ਤਾਂ ਜਣੇ?
ਪਿਛਲੇ ਸੂਏ ਬਾਈ ਇਹਨੇ ਸੋਲਾਂ ਲੀਟਰ ਦੁੱਧ ਦਿੰਦਾ ਸੀ, ਐਤਕੀ ਅਠਾਰਾਂ ਤੋਂ ਵੀਹ ਲੀਟਰ ਦੁੱਧ ਦੀ ਉਮੀਦ ਆ ਬਾਈ। ਬਹਿੜ ਜਿੰਨੀ ਕਹਦੇ ਉਨੀ ਕੁਆਲਿਟੀ ਵਾਲੀ ਆ।
ਠੀਕ ਹੈ ਜੀ।
ਹਾਂਜੀ ਹਾਂ।
ਦੇਖ ਸਕਦੇ ਭਰਾ ਲੇਵਲ ਉਹਦਾ।
ਹਾਂ ਹਾਂਜੀ ਹਾਂ ਬਾਈ, ਤਿੰਨ ਦਿਨ ਰਹਿ ਗਏ ਬਾਈ ਇਹਦੇ, ਐਵੇਂ ਕਹਦੇ ਸੂਣ ਦੇ ਤਿੰਨ ਦਿਨ ਬਾਕੀ ਆ।
ਠੰਡੀ ਸੀਲ ਪੂਰੀ ਹੈ ਵੀਰੇ? ਹਾਂਜੀ। ਠੀਕ ਹੈ ਜੀ।
ਠੰਡੀ ਸੀਲ ਦਾ ਤਾਂ ਬਾਈ ਅੰਤ ਨਹੀਂ ਕੋਈ।
ਠੀਕ ਹੈ ਜੀ।
ਹਾਂ, ਚਾਹੇ ਥੱਲੇ ਦੀ ਕੋਈ ਜਵਾਕ ਲੰਘੀ ਜਾਵੇ। ਆਹ ਦੇਖ ਸਕਦੇ ਹੋ ਪੂਰੀ ਤੁਸੀਂ ਚੰਗੀ ਤਰ੍ਹਾਂ, ਭਲਾਂ ਭੁਲਾਂ 'ਚ ਖੜੀ ਆ ਬੈੜ।
ਠੀਕ ਹੈ ਜੀ। ਹਾਂਜੀ।
ਹਾਂ ਹਾਂ ਹਾਂ, ਪੂਰੀਆਂ ਫੁੱਲ ਭਲਾਂ 'ਚ ਆ ਬਾਈ।
ਠੀਕ ਹੈ, ਭਲਾ ਭਲਾ ਜੀ।
ਆਹ ਦੇਖ ਲਓ, ਹਜੇ ਤਾਂ ਹਜੇ ਤਾਂ ਅੰਡਰ ਦੇਖ ਲਓ ਖਿੱਚਿਆ ਜਾਂਦਾ ਬਾਈ, ਹਜੇ ਤਾਂ ਇਹਨੇ ਕਿੱਥੇ ਜਾ ਕੇ ਸੂਣਾ।
ਠੀਕ ਹੈ ਜੀ। ਠੀਕ ਹੈ ਜੀ।
ਹਾਂ ਹਾਂ, ਠੰਡੀ ਸੀਲ ਦਾ ਤਾਂ ਅੰਤ ਨਹੀਂ ਬਾਈ ਕੋਈ, ਕੂਨੀ ਦਾ ਦੇਖ ਲਓ ਤੁਹਾਡੇ ਸਾਹਮਣੇ ਆ।
ਠੀਕ ਹੈ ਜੀ।
ਹਾਂਜੀ ਬਾਈ।
ਹਾਂਜੀ ਬਾਈ, ਰੇਟ ਜਾਇਜ਼ ਆ ਦੱਸੋ ਜੀ ਇਹਦਾ।
ਰੇਟ ਬਾਈ ਇਹਦਾ ਜਾਇਜ਼ ਆ, ਮੁੱਲ ਸਤਵੰਜਾ ਹਜ਼ਾਰ ਰੁਪਈਆ ਬਾਈ।
ਠੀਕ ਹੈ।
ਹਾਂਜੀ ਹਾਂ, ਮਾਨਤਾਨ ਹੋ ਜਾਊਗਾ ਬਾਈ ਜੇ ਕੋਈ ਬਾਈ ਦੂਰੋਂ ਆਊਗਾ।
ਮਾਨਤਾਨ? ਹਾਂਜੀ।
ਹਾਂਜੀ ਹਾਂ, ਬਹਿੜ ਦੀ, ਥਣਾਂ ਦੀ ਤੇ ਹੋਰ ਸਾਰੇ ਕਾਹੇ ਦੀ ਆਪਣੇ ਘਰੇ ਪੂਰੀ ਫੁੱਲ ਗਾਰੰਟੀ ਆ ਬਾਈ।
ਹਾਂਜੀ। ਠੀਕ ਹੈ ਜੀ।
ਹਾਂ ਹਾਂਜੀ ਬਾਈ, ਤੋੜ ਕੇ ਦਿਖਾ ਦਿੰਨੇ ਆ।
ਮਾੜੀ ਤੋਰ ਕੇ ਦਿਖਾਉਂਗੇ ਜੀ? ਠੀਕ ਹੈ ਜੀ।
ਉਧਰ ਦੂਜੇ ਪਾਸੇ ਨਾ ਧਾਰਾਂ ਚੋਈ ਜਾਂਦੇ ਸੀ।
ਕੋਈ ਗੱਲ ਨਹੀਂ, ਇੱਧਰ ਹੀ ਬਸ ਗੇੜਾ ਦਵਾ ਦਿਓ ਜੀ ਇੱਕ ਵਾਰ।
ਹਾਂ ਹਾਂ ਹਾਂ, ਕਿਹੜਾ ਦਵਾਉਣੇ ਬਾਈ, ਕੋਈ ਨਹੀਂ,
ਠੀਕ ਹੈ ਜੀ। ਦੇਖ ਸਕਦੇ ਭਰਾ ਤੋਰਾ ਤਾਰਾ। ਬਾ ਮੋੜ ਲਓ ਜੀ, ਮੋੜ ਲਓ, ਮੋੜ ਲਓ, ਮੋੜ ਲਓ। ਲਓ ਭਰਾ।
ਕੋਈ ਗੱਲ ਨਹੀਂ ਬਾਈ, ਜਿਹਨੇ ਵੇਖਣੀ ਆ ਬਾਈ ਇੱਥੇ ਆ ਕੇ ਤੋੜ ਕੇ ਚਾਹੇ ਆਪਣੇ ਘਰੇ ਸਾਰਾ ਦਿਨ ਦੇਖੀ ਜਾਵੇ, ਕੋਈ ਆਪਾਂ ਨੂੰ ਦਿੱਕਤ ਵਾਲੀ ਗੱਲ ਨਹੀਂ।
ਠੀਕ ਹੈ ਜੀ। ਲਓ ਜੀ, ਲੇਵਾ ਲੂਆ ਤੋਰਾ ਤਾਰਾ।
ਹਾਂ, ਠੰਡੀ ਸੀਲ ਦਾ ਤਾਂ ਬਾਈ ਅੰਤ ਨਹੀਂ ਕੋਈ।
ਠੀਕ ਹੈ ਜੀ।
ਹਾਂ
ਬਾਈ ਜੀ ਨਾਲ ਜਰੂਰ ਕੰਟੈਕਟ ਕਰੋ ਭਰਾ। ਠੀਕ ਹੈ ਜੀ।
ਹਾਂਜੀ ਹਾਂ,
ਤੇ ਇੱਕ
ਭਲਾ ਤਾਂ ਬਾਈ ਬਹਿੜ ਆਏ ਨਹੀਂ ਵੀ ਜਿੱਧਰਲੇ ਮਰਜ਼ੀ ਪਾਸੇ ਹੱਥ ਲਾਈ ਚੱਲ ਆ ਲੈ, ਐ ਕੋਈ ਐ ਗੱਲ ਨਹੀਂ।
ਠੀਕ ਹੈ ਜੀ। ਠੰਡੀ ਸੀਲ ਪੂਰੀ ਹੈ ਜੀ।
ਹਾਂ, ਮੈਂ ਤੇਰੇ ਸਾਹਮਣੇ ਆ ਬਾਈ, ਪੁੱਠੇ ਪਾਸੇ ਖੜਾ ਮੈਂ, ਠੀਕ ਆ ਨਾ?
ਠੀਕ ਹੈ ਜੀ।
ਮੈਂ ਤਾਂ ਕਿਤੇ ਨਾਲੇ ਚੋਈ ਵੀ ਨਹੀਂ, ਕਿਤੇ ਨੇੜੇ ਵੀ ਨਹੀਂ ਹੋਇਆ ਇਹਨਾਂ ਦੇ ਬਾਈ।
ਥਣ ਥੁਣ ਦੀ ਥਣ ਥੁਣ ਦੀ ਓਕੇ ਵੀਰੇ ਜਮਾ?
ਜਮਾ ਆਪਣੀ ਫੁੱਲ ਜ਼ਿੰਮੇਵਾਰੀ ਆ ਬਾਈ, ਬੈੜ ਭਲਾਂ ਜਾ, ਚਾਰੇ ਥਣਾਂ ਦੀ ਆਪਣੀ ਫੁੱਲ ਜ਼ਿੰਮੇਵਾਰੀ ਆ।
ਠੀਕ ਹੈ ਜੀ।
ਤੇਰੇ ਸਾਹਮਣੇ ਪੁੱਛ ਕਿਹੜੀ ਆ, ਸ਼ਰੀਫ ਬਹੁਤ ਆ ਬਾਈ, ਠੰਡੀ ਸੀਲ ਜਿੰਨੀ ਕਹਦੇ।
ਠੀਕ ਹੈ ਜੀ।
ਹਾਂਜੀ ਬਾਈ,
ਲਓ ਭਰਾ ਚੈੱਕ ਕਰ ਲਓ। ਬਾਈ ਕਹਿੰਦਾ ਥਣਾਂ ਦੀ ਜ਼ਿੰਮੇਵਾਰੀ ਆ, ਕਿਉਂਕਿ ਦੂਰੋਂ ਆਉਂਦਾ ਚੱਲ ਕੇ ਬਾਈ। ਬਾਈ ਨੇ ਪਹਿਲਾਂ ਚੈੱਕ ਕਰੀ।
ਆਹ ਦੇਖ ਲਓ ਬਾਈ, ਹਜੇ ਇੰਨੀਆਂ ਇੰਨੀਆਂ ਢਿੱਲਾਂ ਪਈਆਂ ਨੇ, ਤਿੰਨ ਚਾਰ ਦਿਨ ਬਾਕੀ ਆ, ਤਿੰਨ ਚਾਰ ਦਿਨਾਂ ਜਾਣੀ ਬਣ ਕੇ ਸੂਣਾ ਬੈਠ ਨੇ ਕੁਛ ਬਾਈ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ ਬਾਈ,
ਲਓ ਜੀ, ਬਾਈ ਜੀ ਨਾਲ ਜ਼ਰੂਰ ਕੰਟੈਕਟ ਕਰੋ, ਪਿੰਡ ਸੰਧੂ। ਠੀਕ ਹੈ ਜੀ। ਇਹ ਕਲਾਂ ਕਾ ਬਾਈ ਵੱਡਾ ਸੰਧੂ ਹੈ ਕਿ ਛੋਟਾ ਸੰਧੂ ਹੈ?
ਸੰਧੂ ਖੁਰਦ ਆ ਬਾਈ ਇਹ।
ਇਹ ਸੰਧੂ ਖੁਰਦ ਦਾ ਭਰਾ।
ਹਾਂ, ਸੰਧੂ ਖੁਰਦ ਹੈਗਾ।
ਠੀਕ ਹੈ ਜੀ।
ਹਾਂਜੀ ਹਾਂ, ਭਦੌੜ ਨੇੜੇ ਪੈ ਜਾਂਦਾ ਸਾਨੂੰ, ਤਪਾ ਸ਼ਹਿਰ ਨੇੜੇ ਪੈ ਜਾਂਦਾ, ਇਧਰੋਂ ਭਾਈ ਰੂਪਾ ਪੈ ਜਾਂਦਾ ਬਾਈ, ਇੱਕ ਛੰਨਾ ਗੁਲਾਬ ਸਿੰਘ ਵਾਲਾ।
ਸੰਧੂ ਇੱਕ ਵੱਡੇ, ਹਾਂਜੀ, ਇਧਰ ਸੰਨਾ ਰਹੇਗਾ ਨਾਲ।
ਹਾਂ ਬਾਈ।
ਠੀਕ ਹੈ ਜੀ। ਲੋ ਭਰਾ, ਬਾਈ ਜੀ ਨਾਲ ਜ਼ਰੂਰ ਕੰਟੈਕਟ ਕਰਿਓ। ਠੀਕ ਹੈ ਜੀ। ਮਿਲਦੇ ਆ ਕਿਸੇ ਨਵੀਂ ਵੀਡੀਓ 'ਚ। Okay, bye.